ਅੱਜ ਸਵੇਰੇ ਸਵੇਰੇ ਸੈਰ ਕਰਨ ਗਏ, ਇਹ ਇੱਕ ਫੱਟੜ ਕਬੂਤਰ ਮਿਲਿਆ ਜੀ। ਜਦੋਂ ਦੇਖਿਆ ਤੇ ਇਹਦੇ ਪਰ ਦੇ ਉੱਤੇ ਇਹ ਜ਼ਖਮ ਹੋਇਆ ਹੈ ਤੇ ਇਹ ਸਿਰ ਦੇ ਉੱਤੇ ਵੀ ਝਪੱਟਾ ਮਾਰਿਆ। ਸ਼ਾਇਦ ਬਿੱਲੀ ਤੋਂ ਬਚਦਾ ਬਚਾਉਂਦਾ ਇਹ ਕਬੂਤਰ ਹੈ ਜਿਹੜਾ, ਉਹ ਫੱਟੜ ਹੋ ਕੇ ਪਾਰਕ ਦੇ ਵਿੱਚ ਪਿਆ ਸੀ ਤੇ ਇਹਦੀ ਥੋੜ੍ਹੀ ਮੱਲ੍ਹਮ ਪੱਟੀ ਕਰਦੇ ਆਂ। ਇਹਦੀ ਮੱਲ੍ਹਮ ਪੱਟੀ, ਮੱਲ੍ਹਮ ਲਗਾ ਦਿੱਤੀ ਗਈ ਹੈ ਜੀ ਜ਼ਖਮ ਤੇ, ਤੇ ਚੁਸਤ ਹੈ ਇਹ। ਤੇ ਦੇਖਦੇ ਹਾਂ, ਹਾਲੇ ਪਰ ਦੇ ਵਿੱਚ ਉਨੀ ਜਾਨ ਨਹੀਂ ਹੈ ਤੇ ਦੇਖਦੇ ਹਾਂ ਜੇ ਹੁਣੇ ਉੱਡ ਸਕਦਾ ਹੈ। ਨਹੀਂ, ਹਾਲੇ ਇਹਦੇ ਵਿੱਚ ਉੱਡਣ ਦੀ ਤਾਕਤ ਤੇ ਨਹੀਂ ਹੈ, ਪਰ ਥੋੜ੍ਹੀ ਦੇਰ ਤੱਕ ਸ਼ਾਇਦ ਇਹ ਕਾਇਮ ਹੋ ਜਾਏ। ਪਰ ਦੇ ਵਿੱਚ ਜਾਨ ਨਹੀਂ ਇੰਨੀ ਲੱਗਦੀ, ਪਰ ਲੱਗਦਾ ਛੇਤੀ ਇਹ ਠੀਕ ਹੋ ਜਾਏਗਾ। ਕੌਲੀ 'ਚ ਜਲ ਪਾ ਕੇ ਇਹਦੇ ਅੱਗੇ ਰੱਖਿਆ ਹੈ ਤੇ ਇਹਨੂੰ ਕੁਛ ਚੋਗਾ ਵੀ ਹੁਣੇ ਦਿੱਤਾ ਜਾਏਗਾ। ਇਹਦੀ ਚੁੰਝ ਡੁਬੋਈ ਹੈ ਪਾਣੀ ਦੇ ਵਿੱਚ ਤੇ ਪਾਣੀ ਪੀ ਰਿਹਾ। ਕਿੰਨਾ ਮੁਸ਼ਕਲ ਹੁੰਦਾ ਹੈ ਜੇ ਇੱਕ ਪਰ ਫੱਟੜ ਹੋ ਜਾਏ ਤੇ ਇੱਕ ਪੰਛੀ ਦੇ ਲਈ ਇਹ ਅਪੰਗਪਨ ਬਹੁਤ ਹੀ ਮੁਸ਼ਕਲ। ਅੱਜ ਅਹਿਸਾਸ ਹੋਇਆ ਇਸ ਚੀਜ਼ ਦਾ। ਕਬੂਤਰ ਫੇਰ ਕਿਤੇ ਬਿੱਲੀ ਦੀ ਜ਼ਦ ਵਿੱਚ ਨਾ ਆ ਜਾਏ, ਇਸ ਲਈ ਇਹਨੂੰ ਮੈਂ ਆਪਣੇ ਡੌਗ ਦੇ ਕੇਜ ਦੇ ਵਿੱਚ ਰੱਖ ਰਿਹਾ ਜੀ, ਤੇ ਤਾਂ ਕਿ ਇਹ ਇੱਥੇ ਬੰਦ ਕਰ ਦਿਆਂਗੇ, ਇਹ ਸੇਫ ਰਹੇਗਾ। ਤੇ ਜਦੋਂ ਇਹ ਠੀਕ ਹੁੰਦਾ ਤਾਂ ਉਡਾਨ ਭਰਨ ਜੋਗਾ ਹੋਏਗਾ ਤੇ ਫੇਰ ਇਹ ਉਡਾਨ ਭਰ ਸਕੇਗਾ। ਉਨੀ ਦੇਰ ਇਹਨੂੰ ਇਸ ਕੇਜ ਦੇ ਵਿੱਚ ਬੰਦ ਕਰਕੇ ਰਹਿਣ ਦਿੰਦੇ ਹਾਂ ਜੀ।